ਤੇ ਆਪਣੇ ਕੋਈ ਵੀ ਵਿਚਾਰ ਆਪਣੇ ਕੋਈ ਵੀ ਵਿਚਾਰ ਜਾਂ ਦੋ ਸ਼ਬਦ ਸਾਂਝੇ ਕਰਨ ਤੋਂ ਪਹਿਲਾਂ ਮੈਂ ਸਮੂਹ ਵਿਦਿਆਰਥੀਆਂ ਦਾ ਤੇ ਸਮੂਹ ਜਥੇਬੰਦੀਆਂ ਦਾ, ਆਈਆਂ ਹੋਈਆਂ ਜਥੇਬੰਦੀਆਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਕਿ ਇੱਕ ਸਾਂਝਾ ਪ੍ਰੋਗਰਾਮ ਉਲੀਕਿਆ, ਜਿਸ ਦੇ ਵਿੱਚ ਕਿ ਅਸੀਂ ਕਿਸਾਨਾਂ ਦੇ ਉੱਤੇ ਹੋ ਰਹੇ ਜ਼ੁਲਮ ਅਤੇ ਸਾਡੇ ਬੰਦੀ ਸਿੰਘਾਂ ਦੇ ਉੱਤੇ ਜੋ ਇਹਨਾਂ ਦੇ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋ ਰਿਹਾ ਹੈ, ਉਸ ਦੇ ਵਿਰੁੱਧ ਇੱਕ ਰੋਸ ਮਾਰਚ ਕੱਢਿਆ ਜਾ ਸਕੇ, ਇੱਕ ਵਿਚਾਰ ਚਰਚਾ ਕੀਤੀ ਜਾ ਸਕੇ। ਸਮੂਹ ਵਿਦਿਆਰਥੀਆਂ ਦਾ ਤੇ ਜਥੇਬੰਦੀਆਂ ਦਾ ਇਸ ਗੱਲੋਂ ਮੈਂ ਤਹਿ ਦਿਲੋਂ ਧੰਨਵਾਦ ਹਾਂ। ਇਸ ਤੋਂ ਬਾਅਦ ਮੈਂ ਗੱਲ ਕਰਨੀ ਸ਼ੁਰੂ ਆਪਣੀ ਜਿਹੜੀ ਗੱਲ ਸ਼ੁਰੂ ਕਰਨੀ ਚਾਹੁੰਦਾ, ਉਹ ਗੱਲ ਕਰਨੀ ਚਾਹੁੰਦਾ ਕਿਸਾਨੀ ਤੋਂ। ਅੱਜ ਕਿਸਾਨੀ ਦਾ ਮੁੱਦਾ ਜੋ ਸਾਡੇ ਇਸ ਸਮੇਂ ਬੜਾ ਉੱਭਰ ਕੇ ਆਇਆ ਹੋਇਆ ਇਸ ਸਮੇਂ ਦੇ ਵਿੱਚ, ਉਸ ਦਾ ਕਾਰਨ ਕੀ ਹੈ? ਅੱਜ ਤੋਂ ਡੇਢ ਦੋ ਸਾਲ ਪਹਿਲਾਂ ਜੋ ਜਿਸ ਹਾਸ਼ੀਏ ਤੇ ਕਿਸਾਨੀ ਪਹਿਲਾਂ ਸੀ, ਅੱਜ ਉਸੇ ਹਾਸ਼ੀਏ ਤੇ ਕਿਸਾਨੀ ਦੁਬਾਰਾ ਤੋਂ ਫਿਰ ਖੜੀ ਹੋਈ ਹੈ। ਕਿਉਂ ਲੋੜ ਪਈ ਸਾਡੀ ਕਿਸਾਨੀ ਨੂੰ ਦੁਬਾਰਾ ਤੋਂ ਦਿੱਲੀ ਕੂਚ ਕਰਨ ਦੀ? ਇੱਕ ਕਿਸਾਨ ਆ ਜੋ ਆਪਣੀ ਫਸਲ ਆ, ਛੇ ਮਹੀਨੇ ਆਪਣੀ ਫਸਲ ਨੂੰ ਧੀਆਂ ਪੁੱਤਾਂ ਵਾਂਗ ਪਾਲਦਾ ਹੈ, ਬਿਨਾਂ ਕਿਸੇ ਗਰੰਟੀ ਤੋਂ, ਬਿਨਾਂ ਕਿਸੇ ਨਿਰਧਾਰਤ ਮੁੱਲ ਤੋਂ। ਉਸ ਨੂੰ ਨਹੀਂ ਪਤਾ ਕਿ ਮੇਰੀ ਪਾਲੀ ਹੋਈ, ਪੁੱਤਾਂ ਵਾਂਗੂ ਪਾਲੀ ਹੋਈ ਜਿੰਸ ਦਾ, ਪੈਦਾਵਾਰ ਦਾ, ਮੇਰੀ ਫਸਲ ਦਾ ਮੁੱਲ ਕੀ ਮਿਲੇਗਾ ਮੈਨੂੰ। ਛੇ ਮਹੀਨੇ ਪਿੱਛੋਂ ਜਦੋਂ ਇਹ ਕਿਸਾਨ ਸਾਰੇ ਦੇਸ਼ ਦਾ ਅੰਨ ਭਰਨ ਵਾਲਾ ਅਨਾਜ, ਢਿੱਡ ਭਰਨ ਵਾਲਾ ਜੋ ਅਨਾਜ ਆ, ਮੰਡੀ ਵਿੱਚ ਲੈ ਕੇ ਜਾਂਦਾ, ਉਸ ਕਿਸਾਨ ਦੀ ਛੇ ਮਹੀਨੇ ਦੀ ਜਿਹੜੀ ਮਿਹਨਤ ਆ, ਉਸ ਦਾ ਸ਼ੋਸ਼ਣ ਕੀਤਾ ਜਾਂਦਾ। ਇੱਕ ਵਪਾਰੀ ਆ, ਇੱਕ ਵਪਾਰੀ ਆਪਣੀ ਸੂਈ ਤੱਕ ਵੀ ਬਣਾਉਂਦਾ, ਉਹਦਾ ਉਤਪਾਦ ਕਰਦਾ ਏ, ਇੱਕ ਸੂਈ ਤੱਕ ਦਾ ਨੱਕੇ ਦਾ ਉਹਦੇ ਕੋਲ ਇੰਨਾ ਅਧਿਕਾਰ ਹੁੰਦਾ ਹੈ ਵੀ ਮੈਂ ਇਸ ਨੂੰ ਘੱਟੋ ਘੱਟ ਇੰਨੇ ਸਮਰਥਨ ਮੁੱਲ ਤੇ ਵੇਚਾਂਗਾ। ਇਸ ਦਾ ਇੱਕ ਐਮ ਆਰ ਪੀ ਨਿਰਧਾਰਤ ਕੀਤਾ ਜਾਂਦਾ। ਇੱਕ ਵਪਾਰੀ ਇੱਕ ਛੋਟੀ ਜਿਹੀ ਚੀਜ਼ ਆ ਸੂਈ, ਇੱਕ ਵਪਾਰੀ ਦੇ ਕੋਲ ਇੰਨਾ ਹੱਕ ਹੈ ਵੀ ਆਪਣੀ ਸੂਈ ਤੱਕ ਦਾ ਵੀ ਮੁੱਲ ਨਿਰਧਾਰਤ ਕਰ ਸਕਦਾ। ਕੀ ਗੱਲ, ਇੱਕ ਕਿਸਾਨ ਆ ਜੋ ਇੱਕ ਫਸਲ ਆਪਣੀ ਛੇ ਮਹੀਨੇ ਪੁੱਤਾਂ ਵਾਂਗ ਪਾਲਦਾ, ਸਾਰੇ ਦੇਸ਼ ਦਾ ਜਿਹੜਾ ਢਿੱਡ ਪਾਲਦਾ, ਢਿੱਡ ਭਰਦਾ, ਇਹਨਾਂ ਸਾਰੇ ਦੇਸ਼ ਹਿੰਦੁਸਤਾਨ ਦਾ ਜੋ ਅਨਾਜ ਦਾ ਭੰਡਾਰ ਆ ਉਹ ਭਰਦਾ, ਉਸ ਦੇ ਕੋਲ ਕੋਈ ਇਸ ਤਰ੍ਹਾਂ ਦਾ ਅਧਿਕਾਰ ਨਹੀਂ ਵੀ ਆਪਣੀ ਪੈਦਾਵਾਰ ਦਾ, ਆਪਣੀ ਜਿੰਸ ਦਾ ਘੱਟੋ ਘੱਟ ਸਮਰਥਨ ਮੁੱਲ ਪ੍ਰਾਪਤ ਕਰ ਸਕੇ। ਉਹ ਕਿਸਾਨ ਜਦੋਂ ਆਪਣੀਆਂ ਮੰਗਾਂ ਨੂੰ, ਆਪਣੀਆਂ ਜਾਇਜ਼ ਮੰਗਾਂ ਨੂੰ, ਆਪਣੀਆਂ ਹੱਕੀ ਮੰਗਾਂ ਨੂੰ ਬੋਲੀ ਸਰਕਾਰ ਤੱਕ, ਬੋਲੀ ਸਟੇਟ ਤੱਕ ਸੁਣਾਉਣ ਦੇ ਲਈ ਦਿੱਲੀ ਵੱਲ ਕੂਚ ਕਰਦਾ, ਸ਼ਾਂਤਮਈ ਕੂਚ ਕਰਦਾ, ਸਾਡੀ ਹਿੰਦੁਸਤਾਨ ਦੀ ਹਕੂਮਤ, ਹਿੰਦੁਸਤਾਨ ਹਿੰਦੁਸਤਾਨ ਦਾ ਜੋ ਸੰਵਿਧਾਨ ਆ, ਇਹ ਸਾਨੂੰ ਇੱਕ ਮੌਲਿਕ ਅਧਿਕਾਰ ਦਿੰਦਾ। ਉਹ ਮੌਲਿਕ ਅਧਿਕਾਰ ਕੀ ਹਨ?
ਉਸ ਦੇ ਵਿੱਚ ਸਭ ਤੋਂ ਵੱਧ ਤੁਹਾਨੂੰ ਜਿਹੜੇ ਬੇਸਿਕ ਕਿਸੇ ਵੀ ਅਧਿਕਾਰਾਂ ਤੋਂ ਪਹਿਲਾਂ ਅਧਿਕਾਰ ਦਿੱਤੇ ਜਾਂਦੇ ਹਨ, ਉਹ ਉਹਨਾਂ ਨੂੰ ਕਹਿੰਦੇ ਆ ਫੰਡਾਮੈਂਟਲ ਰਾਈਟ, ਮੌਲਿਕ ਅਧਿਕਾਰ। ਉਹ ਤੁਹਾਨੂੰ ਕਹਿੰਦੇ ਹਨ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਖੁੱਲ੍ਹ ਹੈ ਕਿਤੇ ਵੀ ਜਾਣ ਦੀ, ਸ਼ਾਂਤਮਈ ਪੂਰਨ ਢੰਗ ਨਾਲ ਆਪਣਾ ਰੋਸ ਮਾਰਚ ਕਰਨ ਦੀ, ਤੁਸੀਂ ਇਕੱਠੇ ਹੋ ਸਕਦੇ ਹੋ, ਤੁਹਾਨੂੰ ਜਥੇਬੰਦੀ ਜਥੇਬੰਦਕ ਹੋਣ ਦਾ ਅਧਿਕਾਰ ਹੈ। ਕਿਸੇ ਵੀ ਤਰ੍ਹਾਂ ਦਾ ਸਰਕਾਰ ਦੇ ਵਿਰੁੱਧ ਕਿਸੇ ਵੀ ਤਰ੍ਹਾਂ ਦਾ ਆਪਣਾ ਤੁਸੀਂ ਪ੍ਰਗਟਾਵਾ ਕਰ ਸਕਦੇ ਹੋ। ਇੱਕ ਕਿਸਾਨ ਪੰਜਾਬ ਤੋਂ ਕੂਚ ਕਰਦਾ ਦਿੱਲੀ ਦੇ ਵੱਲ ਸ਼ਾਂਤਮਈ ਢੰਗ ਦੇ ਨਾਲ। ਭਾਰਤ ਦਾ ਲੋਕਤੰਤਰ ਕਹਿੰਦਾ ਹੈ ਵੀ ਇਸ ਦੇਸ਼ ਦੇ ਬਸ਼ਿੰਦਿਆਂ ਨੂੰ, ਇਸ ਦੇਸ਼ ਦੇ ਨਾਗਰਿਕਾਂ ਨੂੰ ਅਧਿਕਾਰ ਹੈ, ਤੁਸੀਂ ਕਿਤੇ ਵੀ ਜਾ ਸਕਦੇ ਜੇ, ਤੁਹਾਨੂੰ ਖੁੱਲ੍ਹ ਹੈ। ਇੱਕ ਕਿਸਾਨ ਜਦੋਂ ਆਪਣੇ ਉਹਨਾਂ ਹੱਕਾਂ ਦਾ ਪ੍ਰੈਕਟਿਸ ਕਰਦਾ, ਉਹਨਾਂ ਹੱਕਾਂ ਨੂੰ ਜ਼ਮੀਨੀ ਤੌਰ ਤੇ ਪ੍ਰੈਕਟਿਸ ਕਰਨ ਦੇ ਲਈ ਦਿੱਲੀ ਵੱਲ ਕੂਚ ਕਰਦਾ, ਉਸ ਨੂੰ ਜਾਨਵਰਾਂ ਦੀ ਵਾਂਗ ਕੁੱਟਿਆ ਜਾਂਦਾ, ਗੋਲੀਆਂ ਚਲਾਈਆਂ ਜਾਂਦੀਆਂ, ਗੋਲੀਆਂ ਚਲਾਈਆਂ ਜਾਂਦੀਆਂ, ਮਾਰਿਆ ਜਾਂਦਾ, ਜਾਨਵਰਾਂ ਤੋਂ ਵੀ ਭੈੜਾ ਵਤੀਰਾ ਕੀਤਾ ਜਾਂਦਾ। ਮੈਂ ਇਸ ਸਟੇਟ ਨੂੰ ਪੁੱਛਣਾ ਚਾਹੁੰਦਾ, ਇਸ ਜ਼ਾਲਮ ਹਕੂਮਤ ਨੂੰ ਇੱਕ ਵਾਰ ਪੁੱਛਣਾ ਚਾਹੁੰਦਾ, ਉਸ ਕਿਸਾਨ ਦਾ, ਇਸ ਦੇਸ਼ ਦੇ ਅੰਨਦਾਤੇ ਦਾ ਕੋਈ ਮੌਲਿਕ ਅਧਿਕਾਰ ਨਹੀਂ ਹੈ? ਜੇ ਹੈ ਤੇ ਕਿੱਥੇ ਹਨ? ਇਹ ਮੇਰਾ ਸਵਾਲ ਹੈ ਇਸ ਸਟੇਟ ਨੂੰ। ਇਸ ਤੋਂ ਬਾਅਦ ਮੈਂ ਗੱਲ ਕਰਨੀ ਚਾਹੁੰਦਾ ਬੰਦੀ ਸਿੰਘਾਂ ਦੀ। ਸਾਡੇ ਬੰਦੀ ਸਿੰਘਾਂ ਨੂੰ ਸਿਰਫ ਤੇ ਸਿਰਫ, ਅਸੀਂ ਆਮ ਲੋਕਾਂ ਦੇ ਵਿੱਚ ਇਹ ਵੀ ਧਾਰਨਾ ਹੈ ਵੀ ਸਿਰਫ ਤੇ ਸਿਰਫ ਇਹਨੂੰ ਸਿੱਖਾਂ ਤੱਕ ਹੀ ਸੀਮਤ ਕਰ ਕੇ ਰੱਖ ਦਿੱਤਾ ਗਿਆ ਹੈ। ਬੰਦੀ ਸਿੰਘ ਕੀ ਗੱਲ ਸਿਰਫ ਤੇ ਸਿਰਫ ਸਿੱਖਾਂ ਵਾਸਤੇ ਗਏ ਹਨ? ਪੰਜਾਬ ਦੀ ਜਿਹੜੀ ਆਪਣੀ ਹਿੰਦੁਸਤਾਨ ਦੀ ਫੈਡਰਲ ਸਟਰਕਚਰ ਹੈ, ਇੱਕ ਹਿੰਦੁਸਤਾਨ ਦੀ ਸਟੇਟ ਉਸ ਫੈਡਰਲ ਸਟਰਕਚਰ ਨੂੰ ਤੋੜ ਕੇ ਇੱਕ ਡਿਕਟੇਟਰਸ਼ਿਪ ਲੈ ਕੇ ਆਉਣ ਲੈ ਕੇ ਆ ਰਹੀ ਸੀ। ਬੰਦੀ ਸਿੰਘ ਉਸ ਫੈਡਰਲਿਜ਼ਮ ਨੂੰ, ਉਸ ਸੰਘੀ ਢਾਂਚੇ ਨੂੰ ਇੱਕ ਤਰ੍ਹਾਂ ਨਾਲ ਮੁੜ ਬਹਾਲੀ ਦੀ ਗੱਲ ਕਰਦੇ ਸਨ, ਸਟੇਟਾਂ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਹਨ। ਕੀ ਗੱਲ ਉਹ ਅਧਿਕਾਰ ਸਿਰਫ ਸਿੱਖਾਂ ਦੇ ਹਨ, ਆਮ ਤਬਕੇ ਦੇ, ਆਮ ਜਿਹੜਾ ਤਬਕਾ ਹੈ ਉਹਨਾਂ ਦੇ ਨਹੀਂ ਹਨ? ਇਸ ਗੱਲ ਨੂੰ, ਬੰਦੀ ਸਿੰਘਾਂ ਦੀ ਜਿਹੜੀ ਆਪਣਾ ਮੁੱਦਾ ਹੈ, ਇਸ ਨੂੰ ਸਿਰਫ ਤੇ ਸਿਰਫ ਇੱਕ ਸਿੱਖ ਮੁੱਦਾ ਬਣਾ ਕੇ ਨਾ ਪੇਸ਼ ਕੀਤਾ ਜਾਵੇ। ਮੇਰੀ ਬੇਨਤੀ ਹੈ ਇੱਥੇ ਸਮੂਹ ਆਏ ਹੋਏ ਵਿਦਿਆਰਥੀਆਂ ਨੂੰ, ਹਰ ਵਰਗ ਨਾਲ ਜੁੜੇ ਹੋਏ ਵਿਦਿਆਰਥੀਆਂ ਨੂੰ, ਵੱਧ ਤੋਂ ਵੱਧ ਇਸ ਮੁੱਦੇ ਵੱਲ ਧਿਆਨ ਦਿੱਤਾ ਜਾਵੇ। ਇਹ ਮੁੱਦੇ ਸਿਰਫ ਤੇ ਸਿਰਫ ਕਿਸੇ ਇੱਕ ਧਿਰ ਨਾਲ ਜਾਂ ਇੱਕ ਜਥੇਬੰਦੀ ਨਾਲ, ਇੱਕ ਵਰਗ ਨਾਲ ਸੀਮਤ ਨਹੀਂ ਹਨ। ਇਹ ਮੁੱਦੇ ਸਾਰੇ ਇੰਟਰਕਨੈਕਟਡ ਹਨ। ਇਹ ਸਾਨੂੰ ਸਮਝਣ ਦੀ ਇਸ ਵਿੱਚ ਬਹੁਤ ਜ਼ਿਆਦਾ ਲੋੜ ਹੈ। ਇਸ ਤੋਂ ਬਾਅਦ ਮੈਂ ਗੱਲ ਕਰਨਾ ਚਾਹੁੰਦਾ ਸਾਡੇ ਲੋਕਤੰਤਰ ਦੀ। ਅਸੀਂ ਆਮ ਤੌਰ ਤੇ ਇਹ ਗੱਲ ਕਰਦੇ ਹਾਂ ਵੀ ਪੰਜਾਬ, ਹਿੰਦੁਸਤਾਨ ਆ ਜਿਹੜਾ ਇੱਕ ਪੂਰਨ ਲੋਕਤੰਤਰ ਹੈ। ਮੈਂ ਇੱਥੇ ਇੱਕ ਸਵਾਲੀਆ ਚਿੰਨ੍ਹ ਖੜਾ ਕਰਨਾ ਚਾਹਾਂਗਾ। ਪੂਰਨ ਲੋਕਤੰਤਰ ਦੇ ਵਿੱਚ ਕੀ ਹੈ? ਆਮ ਲੋਕਾਂ ਨੂੰ ਬੋਲਣ ਦੀ ਆਜ਼ਾਦੀ, ਆਮ ਲੋਕਾਂ ਨੂੰ ਬਰਾਬਰ ਦੇ ਅਧਿਕਾਰ। ਭਾਰਤ ਦੀ ਹਕੂਮਤ ਕਹਿੰਦੀ ਹੈ ਇਸ ਦੇਸ਼ ਦੇ ਬਸ਼ਿੰਦੇ ਦੇ ਉੱਤੇ ਬਰਾਬਰ ਕਾਨੂੰਨ, ਬਰਾਬਰ ਅਧਿਕਾਰ, ਬਰਾਬਰ ਰੂਲ ਹਰ ਤਰ੍ਹਾਂ ਦਾ ਐਪਲੀਕੇਬਲ ਆ।
ਮੈਂ ਇੱਥੇ ਇੱਕ ਉਦਾਹਰਨ ਦੇਣੀ ਚਾਹੁੰਦਾ ਵੀ ਸਾਡੇ ਉੱਤੇ ਧੱਕੇਸ਼ਾਹੀ ਕਿਸ ਹੱਦ ਤੱਕ ਕੀਤੀ ਜਾ ਰਹੀ ਹੈ। ਪ੍ਰੋਫੈਸਰ ਦਵਿੰਦਰਪਾਲ ਭੁੱਲਰ ਸਿੰਘ ਦਾ ਇੱਕ ਕੇਸ ਸੀ। ਹਾਈ ਕੋਰਟ ਦੇ ਤਿੰਨ ਜੱਜ ਦੇ ਬੈਂਚ ਦੇ ਵਿੱਚ ਜਦੋਂ ਉਸ ਕੇਸ ਦੀ ਸੁਣਵਾਈ ਹੋ ਰਹੀ ਸੀ ਨਾ, ਇੱਕ ਜੱਜ ਨੇ ਟਿੱਪਣੀ ਪਤਾ ਕੀ ਕੀਤੀ? ਕਹਿੰਦਾ ਫੈਕਟ ਸਾਈਡ ਤੇ ਰੱਖ ਦਿਓ। ਮੈਂ ਇੱਕ ਲਾਅ ਦਾ ਸਟੂਡੈਂਟ ਹਾਂ। ਮੈਨੂੰ ਲਾਅ ਦੇ ਸਟੂਡੈਂਟ ਹੋਣ ਦੇ ਨਾਤੇ ਸਭ ਤੋਂ ਪਹਿਲਾਂ ਇਹੋ ਚੀਜ਼ ਹੀ ਸਿਖਾਈ ਜਾਂਦੀ ਹੈ ਵੀ ਜੁਡੀਸ਼ਰੀ ਦੇ ਵਿੱਚ, ਕਾਨੂੰਨ ਦੇ ਵਿੱਚ, ਕੋਰਟ ਦੇ ਵਿੱਚ ਸਿਰਫ ਤੇ ਸਿਰਫ ਤਰਕ ਹੈ, ਭਾਵਨਾਵਾਂ ਨਹੀਂ। ਪਰ ਉਹ ਜੱਜ ਆਪਣੀ ਟਿੱਪਣੀ ਦੇ ਵਿੱਚ ਕੀ ਕਹਿੰਦਾ ਹੈ? ਉਹ ਕਹਿੰਦਾ ਹੈ ਤਰਕ ਸਾਈਡ ਤੇ ਰੱਖ ਦੋ, ਮੈਜੋਰਿਟੀ ਦੀਆਂ ਭਾਵਨਾਵਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਹਾ ਨਹੀਂ ਕੀਤਾ ਜਾ ਸਕਦਾ, ਇਸ ਨੂੰ ਫਾਂਸੀ ਹੋਣੀ ਚਾਹੀਦੀ ਹੈ। ਇਹ ਭਾਰਤ ਦੇ ਲੋਕਤੰਤਰ ਦਾ ਦੋਹਰਾ ਮਖੌਟਾ ਨਹੀਂ? ਕੀ ਇਹ ਭਾਰਤ ਦਾ ਲੋਕਤੰਤਰ ਸਾਨੂੰ ਬਰਾਬਰ ਦੇ ਸ਼ਹਿਰੀ, ਬਰਾਬਰ ਦੇ ਦਰਜੇ ਦੇ ਨਾਗਰਿਕ ਮੰਨਦਾ ਹੈ? ਭਾਰਤ ਦੀ ਸਟੇਟ ਨੂੰ, ਭਾਰਤ ਦੀ ਬੋਲੀ ਹੋਈ ਸਟੇਟ ਨੂੰ ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ, ਅਸੀਂ ਇਸ ਦੇਸ਼ ਦੇ ਵਿੱਚ ਦੋਹਰੇ ਨਾਗਰਿਕ ਜਾਂ ਦੋਹਰੇ ਦਰਜੇ ਦੇ ਨਾਗਰਿਕ ਨਹੀਂ ਬਣ ਕੇ ਰਹਿਣਾ ਚਾਹੁੰਦੇ। ਅਸੀਂ ਇਸ ਦੇਸ਼ ਦੇ ਵਿੱਚ ਵੰਡ ਤੋਂ ਬਾਅਦ ਆਏ ਹਾਂ ਬਰਾਬਰ ਦੇ ਨਾਗਰਿਕ ਦੇ ਵਜੋਂ, ਬਰਾਬਰ ਦਾ ਦਰਜਾ ਲੈਣ ਦੇ ਲਈ, ਦੋਹਰੇ ਜਾਂ ਤੀਹਰੇ ਨਾਗਰਿਕ ਦਾ ਦਰਜਾ ਲੈਣ ਦੇ ਲਈ ਨਹੀਂ ਆਏ ਇੱਥੇ। ਭਾਰਤ ਦੀ ਸਟੇਟ ਸਾਨੂੰ ਚਾਹੁੰਦੀ ਹੈ ਜੇ ਵੀ ਅਸੀਂ ਸ਼ਾਂਤਮਈ ਲੋਕ ਹਾਂ, ਅਸੀਂ ਕਿਰਤੀ ਲੋਕ ਹਾਂ, ਸਾਨੂੰ ਇਸ ਰਾਹ ਨਾ ਤੋਰਿਆ ਜਾਵੇ। ਕਿਸਾਨੀ ਨੂੰ ਸਿਰਫ ਤੇ ਸਿਰਫ ਕਿਸਾਨ ਦੇ ਹੱਥ ਪੰਜਾਲੀ ਰਹਿਣ ਦਿੱਤੀ ਜਾਵੇ, ਸਾਨੂੰ ਮਜਬੂਰ ਨਾ ਕੀਤਾ ਜਾਵੇ। ਅਸੀਂ ਉਸ ਕਾਲੇ ਦੌਰ ਦੇ ਵਿੱਚ ਮੁੜ ਕੇ ਨਹੀਂ ਜਾਣਾ ਚਾਹੁੰਦੇ, ਇੱਕ ਲਕੀਰ ਨਾ ਖਿੱਚੀ ਜਾਵੇ। ਸਾਡੇ ਨੌਜਵਾਨਾਂ ਨਾਲ ਜਾਂ ਕਿਸਾਨੀ ਨਾਲ ਜੋ ਵੀ ਕਿਸੇ ਤਰ੍ਹਾਂ ਦਾ ਵੀ ਧੱਕਾ ਹੋ ਰਿਹਾ ਹੈ, ਉਸ ਤਰ੍ਹਾਂ ਦੀ ਅਸੀਂ ਕਿਸੇ ਵੀ ਸਭ ਵਿਦਿਆਰਥੀਆਂ ਨੂੰ, ਤੁਹਾਨੂੰ ਹਰ ਵਰਗ ਦੇ ਵਿੱਚੋਂ ਆਏ ਹੋਏ ਜਥੇਬੰਦੀਆਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ, ਉੱਠੋ, ਘਰਾਂ ਦੇ ਵਿੱਚੋਂ ਨਿਕਲੋ, ਵੱਧ ਤੋਂ ਵੱਧ ਆਮ ਜਿਹੜਾ ਆਪਣਾ ਸੰਘਰਸ਼ ਚੱਲ ਰਿਹਾ ਹੈ ਇਸ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਦਿਓ, ਵੱਧ ਤੋਂ ਵੱਧ ਜਾਗ੍ਰਿਤੀ ਆਵੇ, ਤਾਂ ਜੋ ਇਸ ਬੋਲੀ ਹਕੂਮਤ ਤੱਕ ਅਸੀਂ ਆਪਣੀ ਆਵਾਜ਼, ਆਪਣੇ ਹੱਕਾਂ ਦੀ ਗੱਲ ਕਰ ਸਕੀਏ। ਇਸੇ ਦੇ ਨਾਲ ਹੀ ਮੈਂ ਆਪਣੇ ਵਿਚਾਰ ਸਮਾਪਤ ਕਰਨੇ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ।